ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਣਗੇ। ਤਾਂ ਯੂਕੇ ਨੇ ਨਵੇਂ ਰੂਲ ਆ ਗਏ ਆ ਜੀ, ਨਵੇਂ ਨਿਯਮ ਐਲਾਨ ਦਿੱਤੇ ਆ, 25 ਫਰਵਰੀ 2026 ਤੋਂ ਲਾਗੂ ਹੋਣਗੇ। ਸੋ ਬਹੁਤ ਹੀ ਲੋਕ ਪ੍ਰਭਾਵਿਤ ਹੋਣਗੇ ਇਹ ਜਿਹੜੇ ਨਵੇਂ ਲਾਅ ਆਏ ਆ, ਨਵੇਂ ਨਿਯਮ ਆਏ ਆ। ਸੋ ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਔਰ ਪੁਰਤਗਾਲ ਦੇ ਵਿੱਚ ਅਲਰਟ ਜਾਰੀ ਹੋਇਆ ਹੋਇਆ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਦਰਤ ਦਾ ਕਹਿਰ ਹੋਇਆ ਹੋਇਆ ਉੱਥੇ, ਔਰ ਅਲਗਾਰਵੇ ਸਾਈਡ, ਲੀਰੀਆਂ ਸਾਈਡ ਤੁਹਾਨੂੰ ਪਤਾ ਹੀ ਕਿ ਕਿੰਨਾ ਨੁਕਸਾਨ ਹੋਇਆ। ਸੋ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਕੀ ਉੱਥੇ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਾਕੀ ਲੋਕਾਂ ਦੇ ਕਮੈਂਟ ਵੀ ਆਇਆ ਹੋਇਆ ਇਮੀਗ੍ਰਾਂਟਸ ਦੇ ਲਈ, ਕੀ ਹੋਰ ਨਵੀਆਂ ਰਿਪੋਰਟਾਂ ਆ ਰਹੀਆਂ, ਕਿਸ ਤਰ੍ਹਾਂ ਲੋਕਾਂ ਦੇ ਕਾਰਡ ਰਿਸੀਵ ਹੋ ਰਹੇ ਆ ਜਾਂ ਕੀ ਹੋ ਰਿਹਾ। ਸੋ ਉਹਦੇ ਬਾਰੇ ਆਪਾਂ ਸਾਰਾ ਕੁਝ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਯੂਕੇ ਦੇ ਜਿਹੜੇ ਨਵੇਂ ਰੂਲ ਆ, ਉਹਦੇ ਬਾਰੇ ਗੱਲ ਕਰ ਲਈਏ ਜੀ। ਹੁਣ ਉਹਨਾਂ ਦੇ ਲਈ ਬਹੁਤ ਹੀ ਮੁਸੀਬਤ ਆਣ ਖੜੀ ਹੋ ਗਈ ਆ ਜਿਨ੍ਹਾਂ ਨੇ ਡਿਊਲ ਨੈਸ਼ਨਲਿਟੀ ਰੱਖੀ ਹੋਈ ਸੀ। ਸੋ ਹੁਣ ਜਿਹੜਾ ਇਹ ਨਵਾਂ ਲਾਅ ਇਹਨਾਂ ਨੇ ਕਰਤਾ ਜੀ, 25 ਫਰਵਰੀ 2026 ਤੋਂ ਲਾਗੂ ਹੋਵੇਗਾ। ਇਹਦੇ ਵਿੱਚ ਤੁਹਾਨੂੰ ਪ੍ਰੂਫ ਕਰਨਾ ਪਵੇਗਾ, ਨਹੀਂ ਤਾਂ ਤੁਹਾਡੀ ਬੋਰਡਿੰਗ ਨੂੰ ਇਨਕਾਰ ਕੀਤਾ ਜਾਵੇਗਾ ਜੀ। ਹਾਂਜੀ, ਤੁਹਾਨੂੰ ਪ੍ਰੂਫ ਕਰਨਾ ਪਵੇਗਾ, ਤੁਹਾਡੇ ਕੋਲ ਨੈਸ਼ਨਲਿਟੀ ਹੋਣੀ ਚਾਹੀਦੀ ਜ਼ਰੂਰੀ ਆ, ਯੂਕੇ ਦਾ ਪਾਸਪੋਰਟ ਹੋਣਾ ਜ਼ਰੂਰੀ ਆ, ਜਾਂ ਫਿਰ ਉੱਥੋਂ ਦੀ ਆਈਡੀ ਹੋਣੀ ਜ਼ਰੂਰੀ ਆ। ਸੋ ਇਹ ਇੱਕ ਬਹੁਤ ਹੀ ਗੰਭੀਰ ਮੁੱਦਾ ਬਣ ਗਿਆ ਹੁਣ ਉਹ ਲੋਕਾਂ ਦੇ ਲਈ, ਕਿਉਂਕਿ ਥੋੜਾ ਟਾਈਮ ਆ ਉਹਦੇ ਲਈ ਅਪਲਾਈ ਕਰਨ ਦੇ ਲਈ, ਸਾਰਾ ਕੁਝ ਕਰਨ ਦੇ ਲਈ। ਅਗਰ ਕਿਸੇ ਨੇ ਕਰਨਾ ਵੀ ਹੋਵੇ, ਸੋ ਉਹਦੇ ਲਈ ਫੀਸਾਂ ਵੀ ਐਲਾਨ ਕੀਤੀਆਂ ਹੋਈਆਂ ਆ। ਮੈਂ ਨਿਊਜ਼ ਚਲਾਈ ਹੋਈ ਹੈ, ਤੁਸੀਂ ਇਹਨੂੰ ਚੰਗੀ ਤਰ੍ਹਾਂ ਪੜ੍ਹ ਵੀ ਸਕਦੇ ਆ ਪੂਰੀ। ਔਰ ਜਿਨ੍ਹਾਂ ਦੇ ਕੋਲ ਇਹ ਯੂਕੇ ਦੇ ਨਾਲ ਸੰਬੰਧਿਤ ਕੁਝ ਵੀ ਡਾਕੂਮੈਂਟ ਹੈਗੇ ਆ ਜਾਂ ਜਿਨ੍ਹਾਂ ਦੇ ਕੋਲ ਡਿਊਲ ਨਾਗਰਿਕਤਾ ਹੈਗੀ ਆ, ਨੈਸ਼ਨਲਿਟੀ ਹੈਗੀ ਆ, ਸੋ ਉਹਨਾਂ ਲਈ ਹੁਣ ਗੰਭੀਰ ਸਮੱਸਿਆ ਹੋ ਜਾਏਗੀ। 25 ਫਰਵਰੀ ਤੋਂ ਬਾਅਦ ਉਹਨਾਂ ਨੂੰ ਟਰੈਵਲ ਕਰਨ ਦੇ ਵਿੱਚ ਪ੍ਰੋਬਲਮ ਆਏਗੀ। ਔਰ ਰਿਪੋਰਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਇਹਦੇ ਨਾਲ ਵਰਲਡ ਵਾਈਡ 1.2 ਮਿਲੀਅਨ ਲੋਕ ਜਿਹੜੇ ਉਹ ਪ੍ਰਭਾਵਿਤ ਹੋਣਗੇ ਤੇ ਉਹਨਾਂ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਵੇਗਾ, ਇਸ ਮੁਸੀਬਤ ਦਾ। ਜਿਹੜੀ ਨਵੇਂ ਲਾਅ ਆਏ ਆ, ਸਖਤੀ ਹੋਏਗੀ, ਬਹੁਤ ਲੋਕਾਂ ਨੂੰ ਐਂਟਰੀ ਤੋਂ ਇਨਕਾਰ ਕੀਤਾ ਜਾਵੇਗਾ। ਸੋ ਇਹਦੇ ਬਾਰੇ ਚੰਗੀ ਤਰ੍ਹਾਂ ਹੁਣ ਜਿਹੜੇ ਵੀ ਇਸ ਚੀਜ਼ ਦੇ ਨਾਲ ਸੰਬੰਧਿਤ ਆ, ਇਸ ਨਿਊਜ਼ ਨੂੰ ਚੰਗੀ ਤਰ੍ਹਾਂ ਪੜ੍ਹ ਲਿਓ। ਮੈਂ ਨਾਲ ਲਿੰਕ ਵੀ ਲਾਇਆ ਹੋਇਆ ਤਾਂ ਕਿ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਕੋਈ ਪ੍ਰੋਬਲਮ ਨਾ ਫੇਸ ਕਰਨੀ ਪਵੇ। ਦੂਜੀ ਗੱਲ ਕਰ ਲਈਏ ਆਪਾਂ ਪੁਰਤਗਾਲ ਦੇ ਵਿੱਚ, ਆਪਾਂ ਕੱਲ ਵੀ ਇੱਕ ਨਿਊਜ਼ ਕੀਤੀ ਸੀਗੀ, ਬਹੁਤ ਹੀ ਜ਼ਿਆਦਾ ਕਹਿਰ ਕੁਦਰਤ ਨੇ ਵਰਸਾਇਆ ਹੋਇਆ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਵਿੱਚ। ਬਹੁਤ ਜ਼ਿਆਦਾ ਤੇਜ਼ ਹਵਾ ਚੱਲਦੀ ਪਈ ਹੈ, ਤੂਫਾਨ, ਲੋਕਾਂ ਦੇ ਛੱਤਾਂ, ਘਰ ਸਭ ਕੁਝ ਉੜ ਗਿਆ, ਗੱਡੀਆਂ ਨੁਕਸਾਨੀਆਂ ਗਈਆਂ, ਦਰਖਤਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਿਜਲੀ ਨਹੀਂ ਹੈਗੀ, ਕਿੰਨੇ ਹੀ ਘਰ, ਹਜ਼ਾਰਾਂ ਜਿਨ੍ਹਾਂ ਦੇ ਘਰ ਬਿਜਲੀ ਹੈ ਨਹੀਂ। ਔਰ ਸਮਾਨ ਗਰੋਸਰੀ ਕਰਨ ਦੇ ਲਈ ਕਾਰਡ, ਏਟੀਐਮ ਸਭ ਕੁਝ ਬੰਦ ਹੋਇਆ, ਬੈਂਕ ਬਿਲਕੁਲ ਬੰਦ ਆ। ਔਰ ਉਸ ਤੋਂ ਬਾਅਦ ਹੁਣ ਜਿਹਦੇ ਕੋਲ ਕੈਸ਼ ਆ, ਸਿਰਫ ਉਹੀ ਖਰੀਦਦਾਰੀ ਕਰਦਾ। ਪਰ ਇਸ ਤੋਂ ਇਲਾਵਾ ਸਰਕਾਰ ਨੇ ਉੱਥੇ ਕਦਮ ਵਧਾਏ ਹੋਏ ਆ ਲੋਕਾਂ ਦੀ ਹੈਲਪ ਦੇ ਲਈ, ਉੱਥੇ ਫ੍ਰੀ ਚ ਰਾਸ਼ਨ ਵੰਡੇ ਜਾ ਰਹੇ ਆ। ਆਪਾਂ ਕੱਲ ਵੀ ਇੱਕ ਵੀਡੀਓ ਕੀਤੀ ਸੀ, ਲੀਰੀਆਂ ਸਟੇਡੀਅਮ ਦੇ ਲਾਗੇ ਲੋਕਾਂ ਨੂੰ ਫ੍ਰੀ ਚ ਜਿਹੜਾ ਰੈਗੂਲਰ ਯੂਜ਼ ਹੋਣ ਵਾਲਾ ਰਾਸ਼ਨ ਆ, ਗਰੋਸਰੀ, ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾ ਰਿਹਾ। ਤੇ ਤੁਸੀਂ ਵੀ ਆਪਣਾ ਸਾਰਿਆਂ ਨੇ ਧਿਆਨ ਰੱਖਣਾ ਔਰ ਇਸ ਮੁਸੀਬਤ ਦੇ ਵਿੱਚ ਤੁਹਾਨੂੰ ਕੋਈ ਅਨਹੋਣੀ ਨਾ ਹੋ ਸਕੇ। ਤਾਂ ਐਸੇ ਲਈ ਆਪਾਂ ਵੀਡੀਓ ਬਣਾ ਰਹੇ ਹਾਂ। ਜਿੰਨੇ ਆਪਣੇ ਪੰਜਾਬੀ ਭਰਾ ਜਾਂ ਜਿੰਨੇ ਵੀ ਆਪਣੇ ਏਸ਼ੀਅਨ, ਜਿੰਨੇ ਵੀ ਆਪਣੇ ਇਮੀਗ੍ਰੈਂਟਸ ਆ, ਔਰ ਚਾਹੇ ਉਹ ਪੁਰਤਗਾਲ ਦੇ ਆ, ਜੋ ਵੀ ਇੱਥੇ ਪੁਰਤਗੀਸ਼ ਲੋਕ, ਆਪਾਂ ਅਰਦਾਸ ਇਹੀ ਕਰਦੇ ਆ ਕਿ ਰੱਬਾ ਕਿਸੇ ਦਾ ਨੁਕਸਾਨ ਨਾ ਹੋਵੇ, ਬਾਬਾ ਨਾਨਕਾ ਸਭ ਦੀ ਚੜ੍ਹਦੀ ਕਲਾ ਰੱਖੀਂ, ਕਿਉਂਕਿ ਬਹੁਤ ਕੁਝ ਖਰਾਬ ਹੋ ਜਾਂਦਾ ਜਦੋਂ ਇੱਦਾਂ ਕਿਸੇ ਦਾ ਨੁਕਸਾਨ ਹੁੰਦਾ। ਪਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਲੱਗਦਾ। ਪਰ ਆਪਾਂ ਉਸੇ ਕੁਦਰਤ ਦੇ ਅੱਗੇ, ਉਸੇ ਬਾਬੇ ਨਾਨਕ ਦੇ ਅੱਗੇ ਅਰਦਾਸ ਕਰਦੇ ਆ ਕਿ ਰੱਬਾ ਸਾਰਾ ਕੁਝ ਠੀਕ ਕਰੀਂ, ਜਲਦੀ ਚੜ੍ਹਦੀ ਕਲਾ 'ਚ ਹੋ ਜਾਵੇ ਸਾਰਾ ਕੁਝ। ਬਾਕੀ I hope ਤੁਸੀਂ ਆਪਣਾ ਧਿਆਨ ਰੱਖੋਗੇ ਤੇ ਕਿਸੇ ਨਾਲ ਕੋਈ ਐਦਾਂ ਦੀ ਅਨਹੋਣੀ ਨਾ ਹੋਵੇ, ਆਪਾਂ ਇਹੀ ਪ੍ਰੇ ਕਰਦੇ ਆ ਤੇ ਤੁਸੀਂ ਵੀ ਅਰਦਾਸ ਜ਼ਰੂਰ ਕਰਿਓ। ਤੇ ਬਾਕੀ ਹੁਣ ਭਰਾਵਾਂ ਦੇ ਕਮੈਂਟ ਬਹੁਤ ਜ਼ਿਆਦਾ ਆਏ ਹੋਏ ਆ ਕਿ ਕਾਰਡ ਭਾਈ ਸਾਡਾ ਸਟੇਟਸ ਨਹੀਂ ਚੇਂਜ ਹੋ ਰਿਹਾ, ਕੀ ਹੋਵੇਗਾ ਸਾਡੇ ਨਾਲ? ਸੋ ਮੇਰਾ ਵੀਰ, ਅਗਰ ਤੁਹਾਡਾ ਸਟੇਟਸ ਚੇਂਜ ਨਹੀਂ ਹੋ ਰਿਹਾ ਤਾਂ ਮੈਂ ਤੁਹਾਨੂੰ ਇੱਕੇ ਚੀਜ਼ ਦੀ ਐਡਵਾਈਸ ਕਰਦਾ ਹੁੰਦਾ ਕਿ ਆਈਮਾ ਦੇ ਵਿੱਚ ਜਾ ਕੇ ਆਪਣੇ ਕੇਸ ਦੇ ਬਾਰੇ ਚ ਅਪਡੇਟ ਰਹੋ। ਜੋ ਤੁਹਾਡਾ ਕੇਸ ਆ, ਅਪਡੇਟਡ ਰਹੋ, ਉਹਦੇ ਨਾਲ ਤੁਹਾਨੂੰ ਪਤਾ ਲੱਗ ਸਕੇ ਤੁਹਾਡਾ ਕੇਸ ਦਾ ਕੀ ਆ। ਬਹੁਤ ਭਰਾਵਾਂ ਦੇ ਇਹ ਸਵਾਲ ਆ, ਜਾਈਏ ਕਿੱਥੇ, ਕਿੱਦਾਂ ਜਾਈਏ, ਕਿੱਦਾਂ ਪਤਾ ਕਰੀਏ। ਸੋ ਮੈਂ ਕੱਲ ਪਰਸੋਂ ਇੱਕ ਕਮੈਂਟ ਤੁਹਾਡੇ ਨਾਲ ਸ਼ੇਅਰ ਕੀਤੇ ਸੀ, ਭਰਾ ਨੇ ਕਮੈਂਟ ਸ਼ੇਅਰ ਕੀਤੇ ਹੋਏ ਸੀ, ਘਨਈ ਸ਼ੈਫ ਦੇ ਵਿੱਚ ਦੱਸਦੇ ਪਏ ਆ ਜਿਹੜੀ ਆਈਮਾ ਹੁਣ ਉੱਥੇ ਰਾਤ ਨੂੰ 1 ਤੋਂ 2 ਵਜੇ ਲਾਈਨ ਦੇ ਵਿੱਚ ਲੱਗਣਾ ਪੈਂਦਾ ਤੇ ਉੱਥੇ ਰਾਤ ਨੂੰ ਤੁਹਾਡੇ ਨਾਂ ਲਿਖੇ ਜਾਂਦੇ ਆ। ਕੋਈ ਉੱਥੇ ਬੰਦਾ ਬੈਠਾ ਹੁੰਦਾ, ਤੁਹਾਡੇ ਨਾਂ ਲਿਖਦਾ ਤੇ ਸਵੇਰੇ ਤੁਹਾਨੂੰ 8 ਵਜੇ ਫ੍ਰੀ ਕਰ ਦਿੰਦਾ, 8 ਵਜੇ ਤੋਂ ਅੰਦਰ ਲੈ ਕੇ 9 ਵਜੇ ਤੱਕ ਤੁਹਾਨੂੰ ਫ੍ਰੀ ਕਰ ਦਿੰਦਾ। ਤੁਹਾਡੇ ਕੇਸ ਦੇ ਬਾਰੇ ਤੁਹਾਨੂੰ ਦੱਸ ਦਿੱਤਾ ਜਾਂਦਾ ਕੀ ਪ੍ਰੋਬਲਮ ਆ, ਕੀ ਹੋਵੇਗਾ, ਕੀ ਨਹੀਂ ਹੋਵੇਗਾ। ਔਰ ਇਹਦੇ ਵਿੱਚ ਨਾਲ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਬਹੁਤ ਭਰਾ ਇਦਾਂ ਦੇ ਵੀ ਆ ਜਿਹੜੇ ਕਹਿੰਦੇ ਆ ਕਿ ਉੱਥੇ ਰਾਤ ਨੂੰ ਠੰਡ 'ਚ ਮਰਨ ਦਾ ਕੋਈ ਫਾਇਦਾ ਨਹੀਂ, ਕੋਈ ਵੀ ਸਵੇਰੇ ਕੁਝ ਨਹੀਂ ਦੱਸਦਾ, ਕਿਉਂਕਿ ਉਹ ਕਹਿ ਦਿੰਦੇ ਆ ਕਿ ਅਪਾਇੰਟਮੈਂਟ ਲੈ ਕੇ ਆਓ ਜਾਂ ਫਿਰ ਉਹ ਕਹਿ ਦਿੰਦੇ ਆ ਕਿ ਵੇਟ ਕਰੋ, ਬਹੁਤ ਜਲਦ ਤੁਹਾਨੂੰ ਡਿਸੀਜਨ ਮਿਲੇਗਾ। ਸੋ ਇਹਦੇ ਵਿੱਚ ਵੀ ਹੁਣ ਰਲਵੀਂ ਮਿਲਵੀਂ ਪ੍ਰਕਿਰਿਆ ਆ ਰਹੀ ਆ ਔਰ ਲੋਕ ਕਹਿ ਰਹੇ ਆ ਜਾਣਾ ਚਾਹੀਦਾ, ਲੋਕ ਕਹਿ ਰਹੇ ਆ ਨਹੀਂ ਜਾਣਾ ਚਾਹੀਦਾ। ਪਰ ਹੁਣ ਪ੍ਰੋਬਲਮ ਇਹ ਆ ਕਿ ਲੋੜ ਤੁਹਾਨੂੰ ਆ, ਇੰਨੇ ਸਾਲ ਹੋ ਗਏ ਆਪਾਂ ਨੂੰ ਧੱਕੇ ਖਾਂਦੇ ਨੂੰ, ਜਲੀਲ ਹੁੰਦਿਆਂ ਨੂੰ। ਸੋ ਅਗਰ ਥੋੜੇ ਜਿਹੇ ਹੋਰ ਖਾ ਲਵਾਂਗੇ, ਕਿਉਂਕਿ ਹੁਣ ਆਪਣਾ ਸਾਰਾ ਕੰਮ ਹੋਇਆ, ਸੋ ਹੁਣ ਆਪਾਂ ਨੂੰ ਜਾਣਾ ਚਾਹੀਦਾ। ਬੇਸ਼ੱਕ ਜੋ ਮਰਜ਼ੀ ਹੁੰਦਾ ਹੋਵੇ, ਅਗਰ ਆਪਾਂ ਨੂੰ ਕਿਤੇ ਵੀ ਹੋਪ ਦੀ ਕਿਰਨ ਦਿਖਦੀ ਪਈ, ਆਪਾਂ ਨੂੰ ਉੱਥੇ ਜਾਣਾ ਚਾਹੀਦਾ। ਸੋ ਮੈਂ ਤੁਹਾਨੂੰ ਐਡਵਾਈਸ ਕਰੂੰਗਾ ਕਿ ਕਿਤੇ ਵੀ ਹੋਰ ਪਾਸੇ ਵੀ ਅਗਰ ਆਈਮਾ ਦੇ ਵਿੱਚ ਮਿਲਦਾ ਤੁਹਾਨੂੰ ਜਾਣ ਦਾ ਮੌਕਾ, ਤੇ ਜਾ ਕੇ ਆਪਣੇ ਕੇਸ ਦੇ ਬਾਰੇ 'ਚ ਪਤਾ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕੋਈ ਫਾਲਤਾ ਰਹਿ ਤਾਂ ਨਹੀਂ ਗਿਆ, ਕੋਈ ਸਬਮਿਟ ਨਹੀਂ ਹੋਇਆ, ਕਿਉਂਕਿ ਉਸ ਭਰਾ ਨੂੰ PCC ਦੇ ਫਾਲਤਾ ਪਾਇਆ ਪੋਸਟ ਕੀਤਾ ਸੀਗਾ, ਉੱਥੇ ਉਹਨਾਂ ਦੇ ਕੋਲ ਪਹੁੰਚਿਆ ਨਹੀਂ ਸੀ। ਸੋ ਇਸ ਕਰਕੇ ਉਹਦਾ ਕੇਸ ਪੈਂਡਿੰਗ ਦੇ ਵਿੱਚ ਪਿਆ ਸੀ, ਕੋਈ ਵੀ ਰਿਜ਼ਲਟ ਨਹੀਂ ਆ ਰਿਹਾ ਸੀ ਉਸ ਕੇਸ ਦਾ। ਸੋ ਐਸੇ ਕਰਕੇ ਉਹਨੇ ਫਿਰ ਤੋਂ PCC ਨੂੰ ਅਪਲੋਡ ਕੀਤਾ। ਹੁਣ ਦੇਖੋ ਉਹਦਾ ਕੇਸ ਦਾ ਕੀ ਬਣਦਾ। ਸੋ ਐਸੇ ਤਰ੍ਹਾਂ ਕਹਿੰਦਾ ਉਹਨੂੰ ਪਤਾ ਤਾਂ ਲੱਗਾ ਵੀ ਉਹਦਾ ਪਹੁੰਚੇ ਨਹੀਂ, ਆਪਣੇ ਵੱਲੋਂ ਉਹਨੇ ਭੇਜਿਆ ਹੋਇਆ ਸੀਗਾ ਪਰ ਪਹੁੰਚਿਆ ਨਹੀਂ। ਸੋ ਐਸੇ ਤਰ੍ਹਾਂ ਦੀਆਂ ਬਹੁਤ ਲੋਕਾਂ ਨਾਲ ਪ੍ਰੋਬਲਮਸ ਆ ਰਹੀਆਂ। ਪਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿਛਲੇ ਦਿਨਾਂ 'ਚੋਂ ਬਹੁਤ ਲੋਕਾਂ ਦੇ ਕਾਰਡ ਰਿਸੀਵ ਹੋ ਰਹੇ ਆ ਜਿਨ੍ਹਾਂ ਦੇ 1 ਸਾਲ ਤੋਂ ਪਲੱਸ ਹੋ ਗਿਆ ਸੀ ਬਾਇਓਮੈਟ੍ਰਿਕ ਦਿੱਤਿਆਂ ਨੂੰ। ਸੋ ਇਹ ਵੀ ਗੁੱਡ ਨਿਊਜ਼ ਆ ਤੇ ਇੱਕ ਆਈਮਾ ਦਾ ਪਤਾ ਲੱਗ ਰਿਹਾ ਕਿ ਹਾਂ ਵਾਕਈ ਕਿਤੇ ਨਾ ਕਿਤੇ ਕੰਮ ਕਰ ਰਹੀ ਹੈ ਤੇ ਬਹੁਤ ਜਲਦ ਤੁਹਾਡਾ ਵੀ ਕਾਰਡ ਆਏਗਾ। ਸਬਰ ਰੱਖੋ ਔਰ ਆਪਣੇ ਕੇਸ ਦੇ ਬਾਰੇ ਚ ਅਪਡੇਟ ਰਹੋ। ਬਾਕੀ ਰੱਬ ਕਰੇ ਤੁਹਾਨੂੰ ਬਹੁਤ ਜਲਦ ਕਾਰਡ ਮਿਲੇ, ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਆ। ਬਾਕੀ ਇਹਦੇ ਬਾਰੇ ਕੋਈ ਤੁਹਾਨੂੰ ਕੇਸ ਕਰਨ ਦੀ ਜ਼ਰੂਰਤ ਆ ਤਾਂ ਉਹ ਵੀ ਤੁਸੀਂ ਕਰੋ, ਕਿਉਂਕਿ ਹੱਥ ਪੱਲਾ ਮਾਰਨਾ ਪੈਣਾ। ਅਗਰ ਤੁਹਾਡੀ ਜੇਬ ਤੁਹਾਨੂੰ ਇਜਾਜ਼ਤ ਦਿੰਦੀ ਹੈ, ਕੋਈ ਲਾਇਰ ਕਰੋ, ਕੇਸ ਕਰਕੇ ਰੱਖੋ ਤਾਂ ਕਿ ਤੁਹਾਨੂੰ ਬਹੁਤ ਜਲਦ ਤੁਹਾਡੇ ਕੇਸ ਦਾ ਪਤਾ ਲੱਗ ਸਕੇ। ਮੇਨ ਗੱਲ ਕਾਰਡ ਮਿਲਣਾ ਨਾ ਮਿਲਣਾ ਉਹ ਬਾਅਦ ਦੀ ਗੱਲ ਆ, ਪਹਿਲਾਂ ਗੱਲ ਇਹ ਆ ਕਿ ਤੁਹਾਡੇ ਕੇਸ ਦਾ ਤੁਹਾਨੂੰ ਪਤਾ ਲੱਗਣਾ ਚਾਹੀਦਾ ਕੀ ਸੀਨ ਆ ਕੇਸ ਦਾ, ਕੀ ਨਹੀਂ, ਕਿਉਂਕਿ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਉਹਨਾਂ ਦੇ ਕੇਸ ਦਾ ਕੀ ਆ। ਤੇ ਬਾਕੀ ਬਹੁਤ ਭਰਾਵਾਂ ਦੇ ਕਾਰਡ ਵਾਪਸ ਆ ਕੇ ਮੁੜ ਗਏ ਸੀਗੇ, ਸੋ ਉਹ ਭਰਾਵਾਂ ਦੀ ਵੀ ਕਮੈਂਟ ਆਏ ਹੋਏ ਤੇ ਕੀ ਹੋਵੇਗਾ। ਤਾਂ ਆਇਮਾ ਨੇ ਪਹਿਲਾਂ ਹੀ ਪੋਸਟ ਕੀਤੀ ਹੋਈ ਹੈ ਇਹ ਕਿ ਅਸੀਂ ਉਹ ਲੋਕਾਂ ਨੂੰ ਹੁਣ ਈਮੇਲਸ ਕਰਨਾ ਸਟਾਰਟ ਕਰੂੰਗੇ ਜਿਨ੍ਹਾਂ ਦੇ ਕਾਰਡ ਸਾਡੇ ਕੋਲ ਵਾਪਸ ਆ ਗਿਆ। ਸੋ ਤੁਸੀਂ ਆਪਣੀ ਈਮੇਲ ਦੇ ਨਾਲ ਵੀ ਜੁੜੇ ਰਹੋ, ਅਪਡੇਟ ਰਹੋ, ਆਪਣਾ ਈਮੇਲ ਦਾ ਜੰਕ ਬਾਕਸ ਵੀ ਚੈੱਕ ਕਰਦੇ ਰਹੋ, ਸਪੈਮ ਦੇ ਵਿੱਚ ਨਾ ਚਲੇ ਜਾਵੇ, ਕਿਉਂਕਿ ਜਿਹੜੇ ਲੋਕਾਂ ਦੇ ਕੇਸ ਹਲੇ ਤੱਕ ਸਟੇਟਸ ਅਪਰੂਵ ਨਹੀਂ ਹੋਏ ਜਾਂ ਕੁਝ ਵੀ ਨਹੀਂ ਹੋਏ, ਕੀ ਪਤਾ ਤੁਹਾਡੇ ਕੇਸ ਆ ਕੇ ਕਾਰਡ ਵਾਪਸ ਵੀ ਮੁੜ ਗਏ ਹੋਣ। ਸੋ ਇਹ ਵੀ ਹੋ ਸਕਦਾ ਕਿ ਤੁਹਾਨੂੰ ਈਮੇਲ ਜਲਦੀ ਆਵੇਗੀ ਕਿ ਤੁਸੀਂ ਆਪਣਾ ਕਾਰਡ ਰਿਸੀਵ ਕਰ ਲਓ। ਸੋ ਜਿੱਦਾਂ ਵੀ ਕੋਈ ਵੀ ਅਪਡੇਟ ਆਏਗੀ, ਆਪਾਂ ਜਲਦੀ ਹੀ ਤੁਹਾਡੇ ਨਾਲ ਕੰਟੈਕਟ ਕਰਾਂਗੇ, ਇਨਫੋਰਮੇਸ਼ਨ ਤੁਹਾਡੇ ਤੱਕ ਪ੍ਰੋਵਾਈਡ ਕਰਵਾਵਾਂਗੇ। ਬਾਕੀ ਤੁਸੀਂ ਵੀ, ਤੁਹਾਡਾ ਵੀ ਫਰਜ਼ ਹੈ ਮੇਰੇ ਵੀਰੋ, ਜਿਹਨੇ ਕੋਲ ਵੀ ਕੋਈ ਵੀ ਐਕਸਪੀਰੀਅੰਸ ਹੈਗਾ ਕਿਸੇ ਆਈਮਾ ਦਾ ਹੈਗਾ ਜਾਂ ਕਿਸੇ ਨਾਲ ਕੁਝ ਵੀ ਹੋਇਆ, ਕਾਰਡ ਰਿਸੀਵ ਹੋਇਆ, ਕੇਸ ਦੇ ਬਾਰੇ ਕੁਝ ਵੀ, ਕਿਸੇ ਲਾਇਰ ਦੇ ਬਾਰੇ 'ਚ ਜਾਂ ਕੋਰਟ ਕੇਸ ਦੇ ਬਾਰੇ 'ਚ, ਸੋ ਤੁਸੀਂ ਜਰੂਰ ਜਰੂਰ ਕਮੈਂਟ ਕਰਨਾ ਥੱਲੇ, ਤਾਂ ਕਿ ਬਹੁਤ ਭਰਾਵਾਂ ਦੇ ਸਵਾਲਾਂ ਦੇ ਜਵਾਬ ਉਹਨਾਂ ਨੂੰ ਮਿਲ ਸਕੇ। I hope video ਤੁਹਾਡੇ ਬਹੁਤ ਕੰਮ ਦੀ ਰਵੀ ਹੋਏਗੀ, ਔਰ ਅਗਰ ਤੁਹਾਨੂੰ ਵੀਡੀਓ ਥੋੜੀ ਜਿਹੀ ਵੀ ਪਸੰਦ ਆਈ, ਸੋ ਪਲੀਜ਼ ਪਲੀਜ਼ ਵੀਡੀਓ ਨੂੰ ਜਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਆਪਣੀ ਰਾਏ ਲਿਖਣੀ ਨਾ ਭੁੱਲਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਤੁਹਾਡਾ ਆਪਣਾ ਚੈਨਲ ਆ।